ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਭਾਰਤੀ ਜਨਤਾ ਪਾਰਟੀ ਨੇ ਚਾਰੋਂ ਖਾਨੇ ਚਿੱਤ ਕਰ ਦਿੱਤੇ ਨੇ ਆਮ ਆਦਮੀ ਪਾਰਟੀ ਅਤੇ Congress ਪਾਰਟੀ ਦੇ। ਇੱਕ ਪਾਸੇ Congress ਪਾਰਟੀ ਅਤੇ ਆਮ ਆਦਮੀ ਪਾਰਟੀ ਵੱਲੋਂ ਗੱਠਜੋੜ ਕੀਤਾ ਗਿਆ, ਸਾਂਝਾ ਮੇਅਰ ਬਣਾਇਆ ਜਾਵੇਗਾ। ਯਾਨੀ ਕਿ ਜਿਸ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਰਾਹੁਲ ਗਾਂਧੀ, ਯਾਨੀ ਕਿ Congress ਪਾਰਟੀ ਵਾਸਤੇ ਵੋਟਾਂ ਮੰਗੀਆਂ ਗਈਆਂ, ਇੱਧਰ 13 ਦੇ ਵਿੱਚੋਂ ਸੱਤ ਸੀਟਾਂ ਜਿੱਤੀਆਂ Congress ਪਾਰਟੀ ਨੇ, ਤਿੰਨ ਜਿੱਤੀਆਂ ਆਮ ਆਦਮੀ ਪਾਰਟੀ ਨੇ। ਭਾਰਤੀ ਜਨਤਾ ਪਾਰਟੀ ਨੇ ਖਾਤਾ ਨਹੀਂ ਖੋਲ੍ਹਿਆ। ਸ਼੍ਰੋਮਣੀ ਅਕਾਲੀ ਦਲ ਨੇ ਇੱਕ ਅਤੇ ਦੋ ਐਜ਼ ਏ ਆਜ਼ਾਦ ਉਮੀਦਵਾਰ ਜਿੱਤੇ ਪੰਜਾਬ ਦੇ ਵਿੱਚੋਂ। ਭਾਰਤੀ ਜਨਤਾ ਪਾਰਟੀ ਨੂੰ ਮੂੰਹ ਦੀ ਖਾਣੀ ਪਈ, ਲੇਕਿਨ ਇੱਧਰ ਵੱਡੀ ਚਾਲ ਖੇਡ ਦਿੱਤੀ ਹੈ ਭਾਰਤੀ ਜਨਤਾ ਪਾਰਟੀ ਨੇ, ਚਾਰੋਂ ਖਾਨੇ ਚਿੱਤ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਅਤੇ Congress ਪਾਰਟੀ ਦੇ ਗੱਠਜੋੜ ਨੂੰ। ਅੱਜ ਬੜਾ ਵੱਡਾ ਝਟਕਾ ਲੱਗਿਆ ਹੈ ਕਿ ਅਜਿਹਾ ਕਿਵੇਂ ਹੋ ਗਿਆ, ਯਾਨੀ ਕਿ ਬਹੁਮਤ ਮਿਲਣਾ ਸੀ ਆਮ ਆਦਮੀ ਅਤੇ Congress ਪਾਰਟੀ ਦੇ ਉਮੀਦਵਾਰ ਨੂੰ, ਲੇਕਿਨ ਮਿਲਿਆ ਕਿਹਨੂੰ? ਹਰਪ੍ਰੀਤ ਬਬਲਾ ਨੂੰ। ਹਰਪ੍ਰੀਤ ਬਬਲਾ ਨੂੰ 19 ਦੇ ਵਿੱਚੋਂ, ਸੌਰੀ, 25 ਦੇ ਵਿੱਚੋਂ 19 ਵੋਟਾਂ ਪਈਆਂ। ਦੂਸਰੇ ਪਾਸੇ ਲਤਾ ਦੀ ਜਿਹੜੀ ਪਾਰੀ ਹੈ, ਉਹ 17 ਤੇ ਖਤਮ ਹੋ ਗਈ। ਅੱਜ ਪਿੱਟਦੇ ਰਹਿ ਗਏ ਆਮ ਆਦਮੀ ਪਾਰਟੀ ਅਤੇ Congress ਪਾਰਟੀ ਵਾਲੇ। ਭਾਰਤੀ ਜਨਤਾ ਪਾਰਟੀ ਨੇ ਹਰਪ੍ਰੀਤ ਬਬਲਾ ਨੂੰ ਜਿਹੜਾ ਹੈ ਚੰਡੀਗੜ੍ਹ ਦਾ ਮੇਅਰ ਬਣਾ ਦਿੱਤਾ ਹੈ। ਇੱਧਰ ਅੱਜ Congress ਵੱਲੋਂ ਜਿਹੜੀ ਸ਼ੁਰਲੀ ਛੱਡੀ ਗਈ, ਦੂਸਰੇ ਪਾਸੇ ਸ਼ੁਰਲੀ ਛੱਡੀ ਗਈ ਗੱਠਜੋੜ ਦੀ ਆਮ ਆਦਮੀ ਪਾਰਟੀ ਵੱਲੋਂ, ਲੇਕਿਨ ਚਾਰੋਂ ਖਾਨਿਆਂ ਤੋਂ ਚਿੱਤ ਕਰ ਦਿੱਤਾ ਗਿਆ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਹਰਪ੍ਰੀਤ ਬਬਲਾ ਜਿਹੜੀ ਹੈ ਉਹ 19 ਵੋਟਾਂ ਲੈ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਚੰਡੀਗੜ੍ਹ ਦੀ ਮੇਅਰ ਬਣ ਗਈ ਹੈ। ਮੂੰਹ ਦੀ ਖਾਣੀ ਪਈ, ਮੂਧੜੇ ਮੂੰਹ ਡਿੱਗੇ। ਯਾਨੀ ਕਿ ਜੇਕਰ ਤੁਹਾਡੇ ਗੱਠਜੋੜ ਕਰਨ ਦੇ ਨਾਲ ਵੀ ਭਾਰਤੀ ਜਨਤਾ ਪਾਰਟੀ ਨੇ ਆਪਣਾ ਮੇਅਰ ਬਣਾ ਲਿਆ ਹੈ, ਤਾਂ ਫਿਰ ਤੁਹਾਡਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਾਂ ਜਿਹੜੀਆਂ ਆਉਣ ਵਾਲੀਆਂ ਨਗਰ ਨਿਗਮ ਦੀਆਂ ਚੋਣਾਂ ਨੇ, ਉਹਦੇ ਵਿੱਚ ਤੁਹਾਡਾ ਕੀ ਹਾਲ ਹੋਵੇਗਾ? ਯਾਨੀ ਕਿ ਅਜਿਹੀ ਚਾਲ ਚੱਲੀ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂਆਂ ਨੇ, ਰਾਤੋਂ ਰਾਤ ਹੀ ਬਾਜ਼ੀ ਪਲਟ ਦਿੱਤੀ। ਹਰਪ੍ਰੀਤ ਬਬਲਾ 19 ਵੋਟਾਂ ਲੈ ਕੇ ਬਣ ਗਈ ਹੈ ਕੌਂਸਲਰ ਚੰਡੀਗੜ੍ਹ ਦੀ। ਇੱਧਰ ਹੱਕੇ ਬੱਕੇ ਰਹਿ ਗਏ ਨੇ ਆਮ ਆਦਮੀ ਪਾਰਟੀ ਵਾਲੇ ਅਤੇ Congress ਪਾਰਟੀ ਵਾਲੇ ਕਿ ਗੱਠਜੋੜ ਕਰਨ ਦੇ ਬਾਵਜੂਦ ਵੀ ਅਸੀਂ ਬੁਰੀ ਤਰ੍ਹਾਂ ਹਾਰੇ ਹਾਂ ਭਾਰਤੀ ਜਨਤਾ ਪਾਰਟੀ ਕੋਲੋਂ। ਧੰਨਵਾਦ।